ਨਾਂਗੇ ਆਵਨ ਨਾਂਗੇ ਜਾਣਾ, ਕੋਇ ਨਾ ਰਹੇ ਹੈ ਰਾਜਾ ਰਾਣਾ। ਰਾਜਾ ਰਾਮ ਨੌ ਨਿਧ ਮੇਰੇ, ਸਭੇ ਹੇਤ ਕਲਤ ਧਨ ਤੇਰੇ। ਆਵਤ ਸੰਗ ਨਾ ਜਾਤ ਸੰਗਾਤੀ, ਕਹਾਂ ਭਇਓ ਦਰ ਬਾਂਧੇ ਹਾਥੀ। ਲੰਕਾ ਗੜ੍ਹ ਸੁਨੇ ਕਾ ਭਇਆ, ਮੂਰਖ ਰਾਵਨ ਕਿਆ ਲੈ ਗਿਆ। ਕਹਿ ਕਬੀਰ ਕਿਛ ਗੁਣ ਵਿਚਾਰ, ਚਲੇ ਜੁਆਰੀ ਦੋਏ ਹੱਥ ਝਾੜ। ਕਬੀਰ ਮਹਾਰਾਜ ਜੀ ਦਾ ਸ਼ਬਦ ਬਿਆਨ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਬਾਣੀ। ਗੁਰੂ ਸਾਹਿਬਾਂ ਨੇ ਇਨਸਾਨ ਨੂੰ ਸੁਚੇਤ ਕਰਦੇ ਹੋਏ, ਉਹਨੂੰ ਗਿਆਨ ਕਰਾਉਂਦੇ ਹੋਏ ਬਾਣੀ ਰਾਹੀਂ ਦੱਸਦੇ ਹਨ ਕਿ ਭਲਿਆ ਲੋਕਾ, ਇਹ ਦੁਨੀਆ ਤੇ ਆਇਆ ਆ, ਕੁਛ ਨਹੀਂ ਸਾਥ ਜਾਣਾ, ਸਭ ਕੁਛ ਪਤਾ ਆ, ਇੱਥੇ ਰਹਿ ਜਾਣਾ। ਬਾਣੀ ਵਿੱਚ ਦੱਸਦੇ ਹਨ, ਕੀ ਕਹਿੰਦੇ ਹਨ? ਨਾਂਗੇ ਆਵਣ ਨਾਂਗੇ ਜਾਣਾ। ਬਈ ਦੁਨੀਆ ਤੇ ਬੰਦਾ ਦੁਨੀਆ ਤੇ ਆਉਂਦਾ ਆ, ਕੋਈ ਕੱਪੜਾ ਨਹੀਂ ਪਹਿਨਦਾ, ਕੋਈ ਹੋਰ ਕੋਈ ਚੀਜ਼ ਨਹੀਂ, ਕੁਛ ਨਹੀਂ, ਜਿੱਦਾਂ ਦਾ ਸਰੀਰ ਲੈ ਕੇ ਆਉਂਦਾ, ਉੱਦਾਂ ਦਾ ਹੀ ਲੈ ਕੇ ਜਾਂਦਾ। ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੇ ਹੈ ਰਾਜਾ ਰਾਣਾ। ਇਹ ਰਾਣੇ ਰਾਜੇ ਦੁਨੀਆ ਤੇ ਐਡੇ ਪੈਗੰਬਰ, ਔਲੀਏ ਵੀ ਸਾਧੂ ਸੰਤ ਮਹਾਤਮਾ ਅਵਤਾਰ ਰਿਸ਼ੀ ਦੁਨੀਆ ਤੇ ਆਏ ਆ। ਸਭ ਲੋਕ ਇਹ ਸੰਸਾਰ ਛੱਡਣਾ ਪੈਣਾ, ਉਹ ਅਕਾਲ ਪੁਰਖ ਦੀ ਵਿਧੀ ਹੈ। ਉਹਦੇ ਵਿਧੀ ਦੇ ਮੁਤਾਬਕ, ਵਿਧੀ ਵਿਧਾਨ ਦੇ ਮੁਤਾਬਕ ਜੋ ਦੁਨੀਆ ਤੇ ਆਇਆ ਆ, ਉਹਨੂੰ ਜਿਤਨਾ ਵੀ ਅਕਾਲ ਪੁਰਖ ਨੇ, ਪਰਮਾਤਮਾ ਨੇ ਟਾਈਮ ਦਿੱਤਾ, ਉਹ ਆਪਣੇ ਸਮੇਂ ਦੇ ਮੁਤਾਬਕ ਆਪਣੀ ਡਿਊਟੀ ਕਰਕੇ ਆਪਣੇ ਕਰਮਾਂ ਦੇ ਅਨੁਸਾਰ ਤੇ ਉਹਨੂੰ ਸੰਸਾਰ ਛੱਡਣਾ ਪੈਣਾ, ਛੱਡ ਕੇ ਜਾਣਾ ਪੈਂਦਾ। ਕੋਈ ਨਾ ਰਹੇ ਹੈ ਰਾਜਾ ਰਾਣਾ। ਰਾਜਾ ਰਾਮ ਨੌ ਨਿਧ ਮੇਰੇ, ਸਭੇ ਹੇਤ ਕਲਤ ਧਨ ਤੇਰੇ। ਕੁਛ ਵੀ ਸਾਥ ਨਹੀਂ ਜਾਣਾ। ਰਾਜਾ ਰਾਮ ਨੌ ਨਿਧ, ਨੌ ਨਿਧਾਂ ਸਿੱਧਾਂ ਜਿਹੜੀਆਂ ਸ਼ਕਤੀਆਂ ਸਭ ਕੁਛ ਆ, ਇੱਥੇ ਰਹਿਣੀਆਂ। ਸਭ ਹੇਤ ਕਰਦੇ। ਆਵਤ ਸੰਗ ਨਾ ਜਾਤ ਸੰਗਾਤੀ। ਕਿਸੇ ਨੇ ਸੰਗੀ ਸਾਥੀ ਜਿਹੜੇ ਜਿਨ੍ਹਾਂ ਨੂੰ ਆਪਣੇ ਬਣਾਉਣਾ ਆ, ਦੀਨ ਬੰਧੂ ਹੈ, ਮਾਤਾ ਪਿਤਾ, ਕੋਈ ਵੀ ਸਹਾਈ ਨਹੀਂ ਹੋਣਾ, ਕਿਸੇ ਨੇ ਸਾਥ ਨਹੀਂ ਜਾਣਾ। ਇੱਥੇ ਸਭ ਕੁਝ ਰਹਿ ਜਾਣਾ। ਸਾਥ ਸਿਰਫ ਉਹ ਮਾਲਕ ਦੇ ਨਾਲ ਜਿਹੜਾ ਵਾਅਦਾ ਕੀਤਾ ਆ, ਜਿਹੜਾ ਨਾਮ ਜਪਿਆ, ਸਿਮਰਨ ਕੀਤਾ ਵੀ ਮੈਨੂੰ ਦੁਨੀਆ ਤੇ ਭੇਜ ਦੇ, ਮੈਂ ਤੇਰਾ ਨਾਮ ਜਪੂਗਾ, ਸਿਮਰਨ ਕਰੂੰਗਾ। ਜਿਹੜਾ ਵਾਅਦਾ ਕੀਤਾ ਉਹੀ ਸਾਥ ਕਰਨਾ ਵੀ ਇਹਨੇ ਜਿਹੜਾ ਵਾਅਦਾ ਕੀਤਾ, ਨਾਮ ਜਪਿਆ, ਸਿਮਰਨ ਕੀਤਾ ਤੇ ਉਹੀ ਸਾਥ ਜਾਣਾ ਆ। ਆਵਤ ਸੰਗ ਨ ਜਾਤ ਸੰਗਾਤੀ, ਕਹਾਂ ਭਇਓ ਦਰ ਬਾਂਧੇ ਹਾਥੀ। ਵੀ ਇਹ ਸੰਗੀ ਸਾਥੀ ਕੋਈ ਸਾਥ ਨਹੀਂ ਜਾਣਾ।
ਆਵਤ ਸੰਗ ਜਾਤ ਸੰਗਾਤੀ, ਕਹਾਂ ਭਇਓ ਦਰਬਾ ਦੇਹਾਤੀ। ਜਿਹੜੇ ਤਬੇਲੇ, ਬੜੇ ਬੜੇ ਰਾਜੇ ਮਹਾਰਾਜੇ, ਘੋੜਿਆਂ ਦੇ ਤਬੇਲੇ, ਲਾਮ ਲਸ਼ਕਰ, ਐਨਾ ਹਾਥੀਆਂ ਦਾ ਝੁੰਡ, ਐਨਾ ਦੁਨੀਆ ਤੇ ਉਹਨਾਂ ਨੇ ਸਮਾਨ ਇਕੱਠਾ ਕੀਤਾ ਆ, ਤੇ ਉਹ ਉਹਦੇ ਨਾਲ ਜਾਊਗਾ? ਨਹੀਂ ਜਾਂਦਾ, ਸਭ ਕੁਝ ਇੱਥੇ ਛੱਡ ਜਾਂਦਾ, ਇੱਥੇ ਹੀ ਰਹਿ ਜਾਂਦਾ। ਆਵਤ ਸੰਗ ਨਾ ਜਾਤ ਸੰਗਾਤੀ, ਕਹਾਂ ਭਇਓ ਦਰ ਬਾਂਧੇ ਹਾਥੀ। ਜਿਹੜੇ ਹਾਥੀ ਦੁਆਰਪਾਲ ਦੇ ਖੜ੍ਹੇ ਰਹਿੰਦੇ ਸੀਗੇ, ਤਾਂ ਹਾਥੀਆਂ ਦੀ ਸੈਨਾ ਦੇ ਨਾਲ ਜਿਹੜੇ ਯੁੱਧ ਕਰਦੇ ਹੁੰਦੇ ਸੀ, ਘੋੜਿਆਂ ਦੀਆਂ ਸੈਨਾ ਦੇ ਨਾਲ ਲਾਮ ਲਸ਼ਕਰ ਲੈ ਕੇ ਤੇ ਆਪਣੇ ਉਹਨਾਂ ਜਿੱਤਾਂ ਪ੍ਰਾਪਤ ਕੀਤੀਆਂ। ਤੇ ਉਹ ਕਹਾਂ ਭਇਓ ਦਰ ਬਾਂਧੇ ਹਾਥੀ, ਇੱਥੇ ਹੀ ਸਭ ਰਹਿ ਜਾਣੇ, ਕੋਈ ਸਾਥ ਨਹੀਂ ਜਾਂਦਾ, ਕੋਈ ਕਿਸੇ ਨੂੰ ਯਾਦ ਨਹੀਂ ਕਰਦਾ ਕੀ ਕੀਤਾ ਤੇ ਕੀ ਖੱਟਿਆ, ਕੀ ਲੈ ਕੇ ਗਿਆ। ਕਹਾਂ ਭਇਓ ਦਰ ਬਾਂਧੇ ਹਾਥੀ, ਲੰਕਾ ਗੜ੍ਹ ਸੋਨੇ ਕਾ ਭਇਆ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਲੰਕਾ ਸੋਨੇ ਦੀ, ਇਤਨਾ ਬੜਾ ਸ਼ਾਹੀ ਮਹਿਲ ਦੁਨੀਆ ਤੇ ਇੰਨਾ ਮੰਨਿਆ ਪਰਮੰਨਿਆ, ਉਹਦੇ ਵਰਗੀ ਮੀਨਾਕਾਰੀ ਜਿਹੜਾ ਲੰਕਾ ਬਣਾਈ ਸੀ ਰਾਵਣ ਨੇ, ਇਤਨਾ ਬੜਾ ਵਿਦਵਾਨ ਸੀ ਤੇ ਜਿਹੜੇ ਚਾਰੇ ਵੇਦਾਂ ਦਾ ਗਿਆਤਾ ਸੀਗਾ। ਲੰਕਾ ਗੜ੍ਹ ਸੋਨੇ ਕਾ, ਸੋਨੇ ਦੀ ਲੰਕਾ ਬਣਾਈ ਸੀਗੀ। ਤਾਂ ਉਹਦੇ ਕਥਾ ਬਾਰੇ, ਉਹਦੇ ਜੀਵਨ ਬਾਰੇ ਬਹੁਤ ਸਾਰੇ ਜਗਿਆਸੂਆਂ ਨੂੰ ਉਹਨਾਂ ਨੂੰ ਪਤਾ ਹੈ, ਧਾਰਮਿਕ ਲੋਕਾਂ ਨੂੰ ਪਤਾ ਹੈ ਨੇਕੀ ਬਦੀ ਦਾ ਕੀ ਰਿਜ਼ਲਟ ਹੁੰਦਾ ਆ। ਤੇ ਉਹ ਰਾਵਣ ਜਿਹੜਾ ਦੁਨੀਆ ਤੇ ਆਇਆ ਸੀ, ਉਹਨੇ ਮੂਰਖਾਂ ਵਾਲੀ ਗੱਲ ਕੀਤੀ। ਮੂਰਖ ਬੰਦੇ ਨੂੰ ਕਹਿੰਦੇ ਵੀ ਮੂਰਖਾ ਰਾਵਣ ਕੀ ਲੈ ਗਿਆ। ਇਹ ਦੁਨੀਆ ਤੇ ਰਾਵਣ ਐਦਾਂ ਦਾ ਬਲੀ ਸੀਗਾ ਜਿਹਨੇ ਮੌਤ ਨੂੰ ਆਪਣੇ ਪਾਵੇ ਨਾਲ ਬੰਨ੍ਹਿਆ ਸੀਗਾ ਵੀ ਉਹਨੂੰ ਉਹ ਕਹਿੰਦਾ ਸੀ ਮੈਨੂੰ ਮੌਤ ਨਹੀਂ ਆ ਸਕਦੀ, ਤੇ ਲੇਕਿਨ ਜੋ ਦੁਨੀਆ ਤੇ ਆਇਆ ਉਹਨੇ ਜਾਣਾ ਹੀ ਜਾਣਾ ਹੈ। ਤੇ ਮੂਰਖ ਰਾਵਣ ਕਿਆ ਲੈ ਗਿਆ, ਕੀ ਲੈ ਗਿਆ, ਉਹਦੇ ਤੋਂ ਪਤਾ ਲੱਗ ਗਿਆ, ਲੱਗਦਾ ਸਾਨੂੰ ਉਹਦੇ ਤੋਂ ਨਸੀਹਤ ਮਿਲਦੀ ਆ, ਉਹ ਤੋਂ ਗਿਆਨ ਪ੍ਰਾਪਤ ਹੁੰਦਾ ਹੈ ਵੀ ਭਲਿਆ ਲੋਕਾ, ਦੁਨੀਆ ਤੇ ਆਇਆ ਤੂੰ ਕੀ, ਤੇਰਾ ਕਰਮ ਕੀ ਹੈ? ਤੂੰ ਉਹ ਮਾਲਕ ਨੂੰ ਯਾਦ ਨਹੀਂ ਕਰਦਾ, ਤੂੰ ਉਹਦੀ ਜਿਹੜੀ ਬੰਦਗੀ ਦਾ ਵਾਅਦਾ ਕੀਤਾ ਆ, ਤੂੰ ਉਹਦੇ ਤੋਂ ਉਹਨੂੰ ਵਿਸਾਰ ਦਿੱਤਾ ਦੁਨੀਆ ਦੇ ਵਿੱਚ ਆ ਕੇ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿ ਕਬੀਰ ਕੁਛ ਗੁਣ ਵਿਚਾਰ।
ਚੱਲੇ ਜੁਆਰੀ ਦੋ ਹੱਥ ਚਾਰ। ਕਹਿ ਕਬੀਰ, ਗੁਰੂ ਕਬੀਰ ਮਹਾਰਾਜ ਕਹਿੰਦੇ ਆ, ਆਪਣੇ ਗੁਣਾਂ ਦੀ ਵਿਚਾਰ ਕਰ ਵੀ ਉਹ ਪਰਮਾਤਮਾ ਨੇ ਤੈਨੂੰ ਇੰਨੇ ਗੁਣ ਬਖਸ਼ੇ। ਇੱਕ ਇਸ ਮਨੁੱਖ ਜਨਮ ਨੂੰ ਨਾ, ਮਨੁੱਖ ਨੂੰ, ਬੰਦੇ ਨੂੰ, ਜਿਹੜੀ ਇਹ ਮਨੁੱਖ ਜਨਮ ਆ, ਜਿਹੜੀ ਜੂਨ ਆ ਨਾ, ਇਹ ਬਹੁਤ ਸ੍ਰੇਸ਼ਟ ਜੂਨ ਆ, ਸਾਰੇ ਜੂਨਾਂ ਤੋਂ ਸ੍ਰੇਸ਼ਟ ਜੂਨ ਆ। ਇਹਨੂੰ ਪਤਾ ਆ, ਗਿਆਨ ਆ ਵੀ ਇਸ ਜਾਮੇ ਦੇ ਵਿੱਚ ਮੈਨੂੰ ਮੁਕਤੀ ਮਿਲਣੀ ਆ। ਇੰਨੀ ਸ਼ਕਤੀ ਬਖਸ਼ੀ ਹੈ ਇਹਨੂੰ, ਇਹ ਬੰਦੇ ਨੇ ਕਿੰਨੀ ਤਰੱਕੀ ਕੀਤੀ ਹੈ, ਇਹਨੂੰ ਇਹਦਾ ਦਿਮਾਗ ਦਿੱਤਾ ਹੈ, ਇੰਨਾ ਦਿਮਾਗ ਦਿੱਤਾ। ਦੇਖੋ, ਬੜੇ ਬੜੇ ਜਹਾਜ਼ ਬਣਾਤੇ, ਬੜੇ ਬੜੇ ਸ਼ਿਪ ਬਣਾਤੇ, ਬੜੇ ਬੜੀਆਂ ਗੱਡੀਆਂ, ਮੋਟਰਾਂ, ਸਾਰੇ ਸਾਧਨ, ਸਾਨੂੰ ਜੀਵਨ ਦੀਆਂ ਲੋੜਾਂ ਇੱਥੇ ਤੱਕ ਪਹੁੰਚ ਗਈਆਂ ਆ। ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਦਿੱਤੀਆਂ ਜਿਹੜੀਆਂ ਬੰਦੇ ਦੇ ਜੀਵਨ ਦੇ ਸੁਖਮਈ ਚੀਜ਼ਾਂ ਆ, ਉਹ ਬਣ ਗਈਆਂ ਤੇ ਇੰਨਾ ਕੁਛ ਬਣਾ ਦਿੱਤਾ। ਬੰਦੇ ਨੂੰ ਦਿਮਾਗ ਦਿੱਤਾ ਤੇ ਬਣਾਇਆ, ਬੰਦੇ ਨੂੰ ਤਾਕਤ ਮਿਲੀ, ਬਲ ਮਿਲਿਆ, ਸ਼ਕਤੀ ਮਿਲੀ। ਉਹ ਸ਼ਕਤੀ ਕਿੱਥੋਂ ਮਿਲੀ? ਉਹ ਪਰਮਾਤਮਾ ਨੇ। ਪਰਮਾਤਮਾ ਨੇ ਬੰਦਾ ਭੇਜਿਆ, ਪਰਮਾਤਮਾ ਨੇ, ਅਕਾਲ ਪੁਰਖ ਨੇ ਇਸ ਨੂੰ ਸਿਰਜਿਆ ਤੇ ਮਨੁੱਖ ਜਾਮਾ ਬਣਾ ਕੇ ਭੇਜਿਆ ਤੇ ਇਹਨੂੰ ਸ਼ਕਤੀ ਦਿੱਤੀ। ਤਾਂ ਇਹਨੇ ਆਪਣੇ ਗੁਣਾਂ ਦੀ, ਆਪਣੀ ਸ਼ਕਤੀ ਦਾ ਇਜ਼ਹਾਰ ਨਹੀਂ ਕੀਤਾ, ਆਪਣੇ ਗੁਣਾਂ ਦੀ ਨੂੰ ਵਿਅਰਥ ਗਵਾਈ ਜਾ ਰਿਹਾ ਆ ਤੇ ਆਪਣੇ ਗੁਣਾਂ ਦੀ ਵਿਚਾਰ ਨਹੀਂ ਕੀਤੀ। ਕਹਿ ਕਬੀਰ ਕਿਛ ਗੁਣ ਵਿਚਾਰ, ਚੱਲੇ ਜੁਆਰੀ ਦੋਏ ਹੱਥ ਚੋਰ। ਕਹਿੰਦੇ ਵੀ ਫੇਰ ਤਾਂ ਕੁਛ ਨਹੀਂ, ਪਛਤਾਵਾ ਰਹਿ ਜਾਣਾ ਹੱਥ ਦੇ ਵਿੱਚ। ਜਿਹੜੇ ਬੜੇ ਬੜੇ ਦੁਨੀਆ ਤੇ ਕਾਰੂ ਬਾਦਸ਼ਾਹ ਵਰਗੇ ਆਏ ਆ ਤੇ ਉਹਨਾਂ ਨੇ ਕਿੰਨੀ ਮਾਇਆ ਦੇ ਗੰਜ ਜੋੜੇ ਆ, 40 ਗੰਜ ਮਾਇਆ ਦੇ ਜੋੜੇ। ਤਾਂ ਜੇ ਕੋਈ ਉਹਦੇ ਕੋਲ ਮੰਗਣ ਵਾਲਾ ਭੀਖ ਮੰਗਣ ਜਾਂਦਾ ਸੀ, ਉੱਥੋਂ ਲੈ ਲੈਂਦਾ ਸੀ, ਦਿੰਦਾ ਨਹੀਂ ਸੀਗਾ। ਤੇ ਇੰਨਾ ਮਾਇਆ ਦਾ ਲੋਭੀ ਸੀਗਾ। ਤੇ ਕਹਿੰਦੇ ਜਦੋਂ ਉਹ ਕਾਰੂ ਬਾਦਸ਼ਾਹ ਦੁਨੀਆ ਤੋਂ ਜਾਣ ਲੱਗਾ, ਸੰਸਾਰ ਉਹਨੇ ਛੱਡਣਾ, ਹੁਕਮ ਹੋ ਗਿਆ, ਇਲਾਹੀ ਹੁਕਮ ਆ, ਜਾਣ ਲੱਗਾ, ਅਖੀਰ ਸਾਹਾਂ ਤੇ ਪਿਆ ਆ ਤੇ ਸਾਰੇ ਅਹਿਲਕਾਰ, ਸਾਰੇ ਬੁੱਧੀਜੀਵੀ ਅਹਿਲਕਾਰ, ਮੰਤਰੀ ਲੋਕ ਆ ਗਏ। ਤਾਂ ਜਦੋਂ ਉਹ ਕਾਰੂ ਬਾਦਸ਼ਾਹ ਨੂੰ ਪੁੱਛਣ ਲੱਗੇ ਵੀ ਐ ਰਾਜਨ, ਕੋਈ ਆਪ ਦੀ ਆਖਰੀ ਖਾਹਿਸ਼ ਹੈ ਕਿ ਦੱਸੋ। ਤਾਂ ਜਦੋਂ ਉਹਨੂੰ ਪੁੱਛਿਆ ਗਿਆ, ਅਖੀਰਲੇ ਸਾਹਾਂ ਤੇ ਜਦੋਂ ਸਵਾਸ ਛੱਡਣ ਲੱਗਾ, ਉਹ ਕਹਿੰਦਾ ਮੇਰੀ ਆਖਰੀ ਇਹੀ ਖੁਆਇਸ਼ ਹੈ, ਸਾਰੀ ਦੁਨੀਆ ਨੂੰ ਸੁਨੇਹਾ ਲਾ ਦਿਓ, ਮੈਸੇਜ ਲਾ ਦਿਓ ਕਿ ਜਿਹੜੇ ਬਈ ਆਹ ਦੇਖੋ, ਜਦੋਂ ਮੇਰੀ ਅਰਥੀ ਜਾਊਗੀ ਤਾਂ ਮੇਰੇ ਜਿਹੜੇ ਹੱਥ ਹੈ, ਦੋਨੇ ਹੱਥ ਇੱਕ ਇੱਧਰ ਨੂੰ ਹੱਥ ਕਰ ਦਿਓ, ਇੱਕ ਇੱਧਰ ਨੂੰ ਹੱਥ ਕਰ ਦਿਓ, ਤਾਂ ਕਿ ਸਭ ਦੁਨੀਆ ਨੂੰ, ਲੋਕਾਂ ਨੂੰ ਪਤਾ ਲੱਗ ਜਾਵੇ ਵੀ ਜਿੰਨਾ ਵੀ ਮੈਂ ਮਾਇਆ ਧਨ ਜੋੜਿਆ, ਇਹ ਇੱਥੇ ਹੀ ਛੱਡ ਕੇ ਜਾ ਰਿਹਾ ਆ ਤੇ ਇਹ ਇੱਥੇ ਹੀ ਰਹਿ ਜਾਣਾ, ਕਿਸੇ ਦੇ ਕੰਮ ਨਹੀਂ ਆਉਣਾ, ਮੈਂ ਖਾਲੀ ਹੱਥੀਂ ਜਾ ਰਿਹਾ ਆ।
ਤੇ ਚਲੇ ਜੁਆਰੇ ਜੁਆਰੀ ਦੋਏ ਹੱਥ ਜਾਣ, ਦੋਨੇ ਹੱਥ ਝਾੜ ਜਾ ਕੇ ਉਹਦੀ ਆਖਰੀ ਖੁਆਇਸ਼ ਸੀ। ਔਰ ਅੱਜ ਦੁਨੀਆ ਤੇ ਉਹਦੀ ਜਿਹੜੀ ਮਿਸਾਲ ਇਸੇ ਕਰਕੇ ਦਿੱਤੀ। ਭਾਈ, ਤੁਸੀਂ ਵੀ ਐਸਾ ਕਰਮ ਕਰੋ, ਦੁਨੀਆ ਤੇ ਆਏ ਆ, ਨਾਮ ਜਪੋ, ਸਿਮਰਨ ਕਰੋ, ਅੱਛੇ ਕਰਮ ਕਰਦੇ ਹੋਏ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ, ਆਪਣੇ ਜੀਵਨ ਨੂੰ ਇਸ ਮੁਕਾਮ ਤੇ ਲਿਜਾਣਾ ਆ ਜਿੱਥੇ ਗੁਰੂ ਸਾਹਿਬਾਂ ਨੇ ਕਿਹਾ ਹੈ ਕਿ ਆਪਾਂ ਨੀਚ ਨਹੀਂ ਰਹਿਣਾ, ਆਪਾਂ ਉੱਚ ਪਦਵੀ ਨੂੰ ਪ੍ਰਾਪਤ ਕਰਨਾ, ਜਿੱਥੇ ਗੁਰੂ ਮਹਾਰਾਜ ਸੱਚਖੰਡ ਦੇ ਵਾਸੀ ਹੋਏ ਆ ਔਰ ਦੁਨੀਆ ਤੇ ਬੈਠੇ ਆ, ਤਾਂ ਧਰੂ ਭਗਤ ਵਰਗੇ ਤੇ ਪ੍ਰਹਲਾਦ ਭਗਤ ਵਰਗੇ, ਜਿਨ੍ਹਾਂ ਨੇ ਬੰਦਗੀ ਕੀਤੀ, ਨਾਮ ਜਪਿਆ, ਉਹਨਾਂ ਦਾ ਨਾਮ ਹੈ, ਉਹਨਾਂ ਨੇ ਅੱਜ ਉੱਚੀਆਂ ਪਦਵੀਆਂ ਪ੍ਰਾਪਤ ਕੀਤੀਆਂ। ਅਸੀਂ ਵੀ ਨਾਮ ਜਪ ਕੇ ਉਹਨਾਂ ਵਰਗੇ ਹੋਣਾ ਤੇ ਨੀਚਾਂ ਤੋਂ ਉੱਚ ਹੋਣਾ ਆ। ਨੀਚਾਂ ਤੋਂ ਉੱਚ ਕਰਨ ਵਾਲਾ ਉਹ ਗੋਬਿੰਦ ਪਰਮਾਤਮਾ ਸਾਰੀ ਦੁਨੀਆ ਦਾ ਮਾਲਕ ਹੈ। ਅਸੀਂ ਉਹਦੇ ਬਣਨਾ ਆ, ਉਹਦੇ ਬਚਨ ਮੰਨਦੇ ਹੋਏ ਬਾਣੀ ਪੜ੍ਹਨੀ ਆ, ਨਾਮ ਜਪਣਾ, ਸਿਮਰਨ ਜਪ ਕੇ ਆਪਣਾ ਜੀਵਨ ਸਫਲਾ ਕਰਨਾ ਜੀ।